ਦੇਖੋ, ਇਹ ਡਰਾਈਵ ਕਰ ਰਹੇ ਆ, ਡੈਡੀ ਅੱਗੇ ਬੈਠੇ ਆ। ਤਾਂ ਰਾਤ ਦੇ ਵੱਜ ਚੁੱਕੇ ਆ 10। ਆਪਾਂ ਨਿਕਲ ਚੁੱਕੇ ਆ ਹੁਣ ਬਾਬਾ ਬਾਲਕ ਨਾਥ ਜੀ ਲਈ ਦਰਸ਼ਨ ਕਰਨ।
10:16।
ਦ੍ਰਿਸ਼ਟੀ ਆ ਦੇਖੋ, ਰਾਹੁਲ ਇਹ ਗੋਰੇ ਨੂੰ ਬਹੁਤ ਮਿਸ ਕਰ ਰਿਹਾ। ਗੋਰੇ, ਰਾਹੁਲ ਤੈਨੂੰ ਬਹੁਤ ਮਿਸ ਕਰ ਰਿਹਾ ਹੈ। ਤੂੰ ਮਗਰ ਕੀਆ 'ਚ ਬੈਠਾ ਹੋਇਆ ਆ। ਕੋਈ ਗੱਲ ਨਹੀਂ, ਤੈਨੂੰ ਵੀ ਲਿਆਵਾਂਗੇ ਆਪਾਂ ਇੱਧਰ ਸਵਿਫਟ ਵਿੱਚ। ਜਾ ਰਹੀ ਅੱਜ 5 786 ਬਾਬਾ ਬਾਲਕ ਨਾਥ ਪਹਿਲੀ ਵਾਰੀ।
ਇਹਨੂੰ ਨਹੀਂ ਲੱਗਣਾ।
ਹਾਂਜੀ guys, welcome back my new vlog. ਆਪਣਾ ਅਚਾਨਕ ਬਣਿਆ ਪਲਾਨ ਬਾਬਾ ਬਾਲਕ ਨਾਥ ਜਾਣ ਦਾ। ਰਾਹੁਲ ਵੀ ਜਾ ਰਿਹਾ ਹੈ ਪਹਿਲੀ ਵਾਰੀ, ਇਹ ਕਦੇ ਗਿਆ ਨਹੀਂ ਆ। ਇੱਕ ਗੱਡੀ ਆਪਣੀ ਅੱਗੇ ਆ ਕੀਆ, ਉਹ ਵੀ ਤੁਹਾਨੂੰ ਦਿਖਾਉਂਦੇ। ਉਹਦੇ ਵਿੱਚ ਵੀ ਆਪਣੀ ਥੋੜੀ ਬਹੁਤੀ ਫੈਮਿਲੀ ਆ ਮੈਂਬਰ। ਆਪਾਂ ਇੱਥੇ ਚਾਰ ਪੰਜ ਜਣੇ ਬੈਠੇ। ਗਾਇਸ, ਤੁਹਾਨੂੰ ਆਪਾਂ ਲੈ ਕੇ ਚੱਲਦੇ ਹਾਂ ਆਪਣੀ ਕੀਆ ਗੱਡੀ ਵਿੱਚ, ਦਿਖਾਉਂਦੇ ਆ ਕਿਹੜੇ ਕਿਹੜੇ ਫੈਮਿਲੀ ਮੈਂਬਰ ਆਪਣੇ ਬੈਠੇ ਆ। ਚਲੋ ਚੱਲੀਏ।
ਕਾਂਗਰਸ ਤੋਂ ਬਾਅਦ ਖਾਲੀ ਹੈ।
ਸਾਰੇ ਘਰੋਂ ਆਏ, ਅਰਚਨਾ ਨੂੰ ਵਲੋਗ ਭੇਜਣ ਲੱਗੇ ਆ।
ਆਪਣੇ ਆਪਣੇ ਗਲਾਸ ਰੱਖ।
ਰੁਕੇ ਆ ਕੀ ਅੱਜ ਕੋਈ ਬੱਚਿਆਂ ਨੂੰ ਸਮਾਨ ਸਮਾਨ ਦੀ ਆ ਪ੍ਰੋਬਲਮ ਆ ਰਹੀ। ਗੱਦੇ ਗੱਦੇ ਕੱਢ ਰਹੇ ਆ, ਪਿੱਲੋ ਕਵਰ ਵਗੈਰਾ। ਰੁਕੇ ਆ ਹੁਣ ਆਪਾਂ, ਗੋਰਾ ਆ ਗਿਆ ਹੈ। ਤਾਂ ਬਿੰਗੋ ਖੋਲ ਲਿਆ। ਦ੍ਰਿਸ਼ਟੀ ਪਤਾ ਨੀ ਕੀ ਲਾਲ ਜਿਹਾ ਪੈਕਟ ਖਾਈ ਜਾਂਦੀ ਪਈ।
ਕੀ ਹੋਇਆ? ਉਹ ਬੈੱਡ ਬਣਾਉਣ ਲੱਗੇ। ਉਹ ਦੇਖੋ, ਲੈ ਲੈ ਯਾਰ।
ਲਵੋ ਤੁਸੀਂ। ਖੁਸ਼ਬੂ ਆਈ ਆ। ਕੀਆ ਗੱਡੀ ਦੀਆਂ ਸਵਾਰੀਆਂ ਸਾਰੀਆਂ ਉਤਰੀਆਂ, ਬੈੱਡ ਬਣ ਰਿਹਾ ਕੀਆ ਦਾ। ਰਾਹੁਲ ਹੱਥ ਧੋ ਰਿਹਾ। ਰਾਹੁਲ ਤਾਂ ਲੈਟਰਿੰਗ ਕਰ।
A few moments later.
Guys, ਆਪਾਂ ਹੁਣ ਰੁਕੇ ਆ ਇੱਥੇ ਮੁਬਾਰਕਪੁਰ, ਚਿੰਤਪੁਰਨੀ ਵਾਲੀ ਸਾਈਡ ਤੋਂ ਆਏ ਆ ਆਪਾਂ। ਤਾਂ ਇਧਰੋਂ ਰਾਤ ਦੇ ਵੱਜ ਗਏ ਆ 12:30, 1 ਹੋ ਗਿਆ ਹੈ। ਹਾਲੇ ਪਹੁੰਚਦੇ ਆ ਟੈਂਪਲ, ਥੋੜੀ ਦੇਰ ਰੁਕੇ ਆ 5-10 ਮਿੰਟ। ਸਾਰੇ ਖੜੇ ਪਏ ਆ, ਦੀਦੀ ਬੈਠੀ ਆ, ਅਸੀਂ ਆ ਗਏ ਆ। ਚਲੋ ਚੱਲਦੇ ਆ। ਗੱਡੀ ਦੇ ਹਾਲਾਤ ਕੁਛ ਏਦਾਂ ਦੇ ਆ।
Hours later.
ਆਨੂ।
ਉਹ ਰਹਿਣ ਦੇ, ਬੈਲਟ ਸਾਰਿਆਂ ਨੇ ਹੱਥੋਂ ਹੱਥੀ ਚੱਕ ਲੈਣਾ ਵੀ ਹੈਗਾ ਫੁੱਲ ਵਰਗਾ।
ਗਾਇਜ਼, ਮਾਰਨਿੰਗ ਦੇ ਵੱਜ ਗਏ ਆ 4:30। ਕਮਰਾ ਕੋਈ ਨਹੀਂ ਮਿਲ ਰਿਹਾ ਹੈ। ਰਸ਼ ਵੀ ਬਹੁਤ ਜ਼ਿਆਦਾ ਆ। ਆਲਮੋਸਟ ਸਾਰੇ ਸਰਾਵਾਂ, ਰੂਮ, ਹੋਟਲ ਬੁੱਕ ਆ। ਤਾਂ ਆਪਾਂ ਹੁਣ ਚੱਲੇ ਆ ਦਰਬਾਰ ਦੇ ਵੱਲ, ਤਾਂ ਤੁਹਾਨੂੰ ਕਰਵਾਉਂਦੇ ਆ ਬਾਬਾ ਜੀ ਦੇ ਦਰਸ਼ਨ। ਆਪਾਂ ਲੈ ਰਹੇ ਹਾਂ ਹੁਣ ਰੋਟ ਪ੍ਰਸ਼ਾਦ।
ਉਹ ਰਹਿਣ ਦੇ, ਬੈਲਟ ਸਾਰਿਆਂ ਨੇ ਹੱਥੋਂ ਹੱਥੀ ਚੱਕ ਲੈਣਾ ਵੀ ਹੈਗਾ ਫੁੱਲ ਵਰਗਾ।
ਸੰਗਤ ਕਾਫੀ ਆਈ ਹੋਈ ਆ, ਜਿੱਦਾਂ ਕਿ ਤੁਸੀਂ ਦੇਖ ਰਹੇ ਹੋ। ਕੱਲ ਹੈ ਸੰਡੇ ਔਰ ਸੋਮਵਾਰ ਬਾਬਾ ਜੀ ਦਾ ਹੈਗਾ ਹੈ ਜਨਮ ਦਿਨ। ਅਯਾਨ ਦੇਖੋ, ਅਯਾਨ ਬਹੁਤ ਖੁਸ਼ ਹੋ ਰਿਹਾ ਹੈ। आनू, क्या देख रहे हो? आनू। अयान जा रहा है अपने फूफू के साथ। अयान जय। अयान, इधर देखो। साचे दरबार की जय। ਗਾਇਜ਼, ਵੈਦਰ ਇੰਨਾ ਸੋਹਣਾ ਹੈ ਨਾ, ਇੰਨੀ ਠੰਡੀ ਹਵਾ ਚੱਲ ਰਹੀ ਹੈ ਨਾ, ਬਹੁਤ ਸੋਹਣੀ। ਬਹੁਤ ਸੋਹਣਾ ਮੌਸਮ ਆ।